ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਚੈਨਲਾਂ ਤੇ ਖਬਰਾਂ ਚੱਲ ਰਹੀਆਂ ਨੇ ਅਖਬਾਰਾਂ 'ਚ ਖਬਰਾਂ ਚੱਲ ਰਹੀਆਂ ਨੇ ਔਰ ਜ਼ਿਲ੍ਹਿਆਂ ਦੇ ਅੰਦਰ ਡਿਪਟੀ ਕਮਿਸ਼ਨਰ ਐਸਐਸਪੀ ਸਰਬਾਨਾ ਵੱਲੋਂ ਕਿਸਾਨਾਂ ਨਾਲ ਮੀਟਿੰਗਾਂ ਕਰਕੇ ਤੇ ਕਿਸਾਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ ਕਿ ਜੇਕਰ ਇਸ ਵਾਰੀ ਪ੍ਰਾਲੀ ਨੂੰ ਅਗਲਾਓਗੇ ਤਾਂ ਫਿਰ ਐਨਜੀਟੀ ਬਹੁਤ ਸਖਤ ਹੈ ਅੱਜ ਕੀ ਕਾਰਵਾਈ ਹੋਏਗੀ ਪਰਚੇ ਦਰਜ ਹੋਣਗੇ ਅਖਬਾਰਾਂ ਤੁਸੀਂ ਚਹਿਲਾ ਤੇ ਵੀ ਇਹ ਕਿਹਾ ਜਾ ਰਿਹਾ ਹੈ ਕਿ ਰੈਡ ਐਂਟਰੀਆਂ ਹੋਣਗੀਆਂ ਹਸਲਾ ਲਈ ਸੰਸਰਧ ਰੱਦ ਕਰ ਦਿੱਤੇ ਜਾਣਗੇ ਰੀਨਿਊ ਨਹੀਂ ਕੀਤੇ ਜਾਣਗੇ ਨਵੇਂ ਨਹੀਂ ਬਣਾਏ ਜਾਣਗੇ ਇਹ ਗੱਲਾਂ ਕਿਹਨਾਂ ਜਾਨੀਆਂ ਤਾਂ ਮੇਰੀ ਬੇਨਤੀ ਹੈ ਸਾਡੀ ਮਾਨਯੋਗ ਪੰਜਾਬ ਦੀ ਸਰਕਾਰ ਨੂੰ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਪਸ਼ਟ ਕਰ ਦਈਏ ਕਿ ਸਾਡਾ ਪਰਪਲ ਇਹ ਨਹੀਂ ਹੈ ਕਿ ਅਸੀਂ ਕਿਸਾਨਾਂ ਨੂੰ ਉਤਸ਼ਾਹਤ ਕਰੀਏ ਵੀ ਅੱਗੇ ਲਾਓ ਪਰ ਸਦਾ ਪਰਪਸ ਇਹ ਹੈ ਕਿ ਭਈ ਇੱਕ ਗੱਲ ਦੱਸਿਓ ਪਿਛਲੇ ਦਿਨਾ ਦੇ ਵਿੱਚ ਲਗਭਗ 2 2.5 ਮਹੀਨੇ ਪਹਿਲਾਂ ਇੱਕ ਦਿੱਲੀ ਦੇ ਅੰਦਰ ਸੈਮੀਨਾਰ ਹੁੰਦਾ ਹੈ ਉਹ ਸੈਮੀਨਾਰ ਦੇ ਅੰਦਰ ਐਨਜੀਟੀ ਦਾ ਜੱਜ ਸਿਟਿੰਗ ਜੱਜ ਇਹ ਕਹਿ ਕੇ ਜਾ ਰਹੇ ਨੇ ਕਿ ਪੰਜਾਬ ਦਾ ਧੂਆਂ ਕਿਸੇ ਕੀਮਤ ਦੇ ਉੱਤੇ ਦਿੱਲੀ ਆ ਨਹੀਂ ਸਕਦਾ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਹਵਾ ਦੀ ਸਪੀਡ ਬਹੁਤ ਘੱਟ ਹੁੰਦੀ ਹੈ ਤੇ ਜ਼ਿਆਦਾਤਰ ਦਿੱਲੀ ਵੱਲ ਨੂੰ ਹਵਾ ਕਦੇ ਚੱਲਦੀ ਵੀ ਨਹੀਂ ਇਹ ਕਿਉਂ ਹਨ? ਔਰ ਇਹ ਇੱਕ ਵਾਰ ਇਹਨਾਂ ਨੇ ਨਹੀਂ ਕਿਹਾ ਇਸ ਤੋਂ ਪਹਿਲਾਂ ਵੀ ਇਹ ਚਰਚਾਵਾ ਹੋ ਚੁੱਕੀਆਂ ਨੇ ਅਸੀਂ ਬਾਰ-ਬਾਰ ਬੇਨਤੀਆਂ ਕਰ ਚੁੱਕੇ ਹਾਂ ਲੇਕਿਨ ਸਾਡੀ ਗੱਲ ਦਾ ਅਸਰ ਨਹੀਂ ਹੋ ਰਿਹਾ ਉਹ ਘੱਟੋ-ਘੱਟ ਜੱਜ ਦੀ ਗੱਲ ਦਾ ਅਸਰ ਕਰ ਲੈ ਸਰਕਾਰ ਜਿਹੜੇ ਐਨਜੀਟੀ ਦੀਆਂ ਗੱਲਾਂ ਕੀਤੀਆਂ ਉਸੇ ਐਨਜੀਟੀ ਦਾ ਜੱਜ ਕਹਿ ਰਿਹਾ ਹੈ ਕਿ ਬਿਲਕੁਲ ਪੰਜਾਬ ਦਾ ਤੁਮਾ ਨਹੀਂ ਜਾਂਦਾ ਦੂਸਰੀ ਜਿਹੜੀ ਗੱਲ ਹੈ ਵੀ ਐਨਜੀਟੀ ਦੇ ਫੈਸਲਿਆਂ ਮੁਤਾਬਕ ਮਾਨਯੋਗ ਸੁਪਰੀਮ ਕੋਰਟ ਦੇ ਫੈਸਲਿਆਂ ਮੁਤਾਬਕ ਜੇ ਪੰਜਾਬ ਸਰਕਾਰ ਹਰਿਆਣਾ ਸਰਕਾਰ ਯੂਪੀ ਸਰਕਾਰ ਕਿਸਾਨਾਂ ਦੀ ਕਿਸੇ ਤਰ੍ਹਾਂ ਦੀ ਮਦਦ ਨਹੀਂ ਕਰਦੀ ਉਹ ਭਾਈ ਕਿਸਾਨਾਂ ਦੇ ਉੱਤੇ ਰਾਸ਼ਨ ਲੈ ਕੇ ਚੜ ਜਾਂਦੇ ਹੋ ਕਿ ਤੁਹਾਨੂੰ ਐ ਨਹੀਂ ਕਰ ਦਿੱਤਾ ਜਾਏਗਾ ਪਲੀਜ਼ ਜਾਣ ਜੋ ਕਿਸਾਨਾਂ ਨੂੰ ਮਾਰੋ ਨਾ ਕਿਸਾਨਾਂ ਦਾ ਦਰਦ ਪਹਿਚਾਨਣ ਦੀ ਕੋਸ਼ਿਸ਼ ਕਰੋ ਮੈਂ ਪੁੱਛਣਾ ਚਾਹਣਾ ਹੈ ਸਾਡੀ ਮਾਨਯੋਗ ਸਰਕਾਰ ਨੂੰ ਸਾਡੇ ਅਫੀਸਰ ਸਹਿਬਾਨਾਂ ਨੂੰ ਸਾਡੇ ਡਿਪਟੀ ਕਮਿਸ਼ਨਰ ਸਹਿਬਾਨਾਂ ਨੂੰ ਕਿ ਤੁਹਾਡੀ ਐਗਰੀਕਲਚਰ ਯੂਨੀਵਰਸਿਟੀ ਦੀ ਕਿਤਾਬ ਬੜਾ ਕਲੀਅਰ ਕੱਟ ਫੈਸਲਾ ਦਿੰਦੀ ਹੈ ਸੰਦੇਸ਼ ਦਿੰਦੀ ਹੈ ਕਿ ਜੇਕਰ ਝੋਨੇ ਦੀ ਫਸਲ ਦੇ ਉੱਤੇ ਕਿਸੇ ਕਾਰਨ ਕੋਈ ਉਲੀ ਦੀ ਬਿਮਾਰੀ ਆ ਗਈ ਤਾਂ ਉਹ ਮਿੱਟੀ ਦੇ ਵਿੱਚ ਅੱਗੇ ਚਲੀ ਜਾਣੀ ਹੈ ਜੇ ਅਗਰ ਵਿੱਚ ਇਹਨੂੰ ਵਾਤਾ ਤੇ ਭਵਿੱਖ ਦੇ ਵਿੱਚ ਉਹ ਬਿਮਾਰੀ ਨੇ ਫਿਰ ਫਸਲ ਤੇ ਆਉਣਾ ਹੈ ਤੇ ਤੁਹਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਕਿਤਾਬ ਕਹਿੰਦੀ ਹੈ ਉਹਦੇ ਵਿੱਚ ਕਈ ਥਾਂ ਇਹ ਕਿਹਾ ਹੈ ਕਿ ਪ੍ਰਾਰੀ ਨੂੰ ਉਹਨਾਂ ਬੂਟਿਆਂ ਨੂੰ ਸਾਰ ਦਿਓ ਜਲਾ ਦਿਓ ਜਸਟਰਾਇ ਕਰ ਦਿਓ ਇਹ ਵੀ ਕਿਹਾ ਹੈ ਤੇ ਜੇ ਇਹ ਗੱਲਾਂ ਨੇ ਤਾਂ ਫੇਰ ਤੁਸੀਂ ਮੈਨੂੰ ਦੱਸੋ ਇਹਦਾ ਹਲਕੀ ਐ ਤੇ ਅਗਲੀ ਗੱਲ ਪਿਛਲੀ ਵਾਰੀ ਸਾਰੇ ਕਿਸਾਨਾਂ ਨੇ ਸਰਕਾਰ ਨੂੰ ਲਗਾਤਾਰ ਬੇਨਤੀਆਂ ਕੀਤੀਆਂ ਅਪੀਲਾ ਕੀਤੀਆਂ ਪਰ ਇਹ ਕਿਹਾ ਕਿ ਐਗਰੀਕਲਚਰ ਡਿਪਾਰਟਮੈਂਟ ਵਾਲੇ ਐਗਰੀਕਲਚਰ ਯੂਨੀਵਰਸਿਟੀ ਵਾਲੇ ਹੁਣ ਕਿੱਥੇ ਗਏ ਨੇ ਜਿਹੜੇ ਖੇਤਾਂ ਦੇ ਵਿੱਚ ਕਿਸਾਨਾਂ ਨੇ ਪਰਾਲੀ ਨੂੰ ਵਿੱਚੇ ਸੰਭਾਲਿਆ ਉੱਥੇ ਸੁੰਡੀ ਪਈ ਐ ਸੁੰਡੀ ਉਦੋਂ ਕਿਸੇ ਨੇ ਬਾਣੀ ਫੜੀ ਉਦੋਂ ਸਾਰੇ ਕੰਨ ਤੇ ਹੱਥ ਧਰ ਲੈਨੇ ਆ ਘੱਟੋ ਘੱਟ ਕਿਸਾਨਾਂ ਦਾ ਦਰਬਾਰ ਤਾਂ ਸੁਣ ਲਿਆ ਕਰੋ ਕਿਸਾਨ ਕਿਤੇ ਬਾਹਰਲੇ ਮੁਲਕ ਚੋਂ ਤਾਂ ਨਹੀਂ ਆਏ ਉਹ ਪੰਜਾਬ ਦੇ ਹੀ ਲੋਕ ਨੇ ਤੁਹਾਡਾ ਢਿੱਡ ਭਰਨ ਦਾ ਕੰਮ ਕਰਦੇ ਆ ਸਰਕਾਰ ਦਾ ਢਿੱਡ ਭਰਨ ਦਾ ਕੰਮ ਕਰਦੇ ਆ ਤੇ ਫਿਰ ਵੀ ਹਰ ਰੋਜ਼ ਕਿਸਾਨਾਂ ਦੇ ਉੱਤੇ ਨਵੀਂ ਚੂੜੀ ਕੱਸ ਦੇਣੀ ਹਰ ਰੋਜ਼ ਕਿਸਾਨਾਂ ਦੇ ਉੱਤੇ ਨਵੀਂ ਚੂੜੀ ਕੱਸ ਦੇਣੀ ਇਹ ਉਚਿਤ ਨਹੀਂ ਹੈ ਘੱਟੋ ਘੱਟ ਅਗਰ ਤੁਸੀਂ ਇੰਨਾ ਕੁ ਅਲਾਉ ਕਰ ਦਿਓ ਕਿ ਕਿਸਾਨ ਲਾਈਨਾਂ ਲੈਣਾ ਲੈਣਾ ਸਾਬ ਲੈਣ ਮੇਰਾ ਕਹਿਣਾ ਉਹਦੇ ਨਾਲ 100% ਮਸਲਾ ਹੱਲ ਹੁੰਦਾ ਹੈ ਕਿਉਂਕਿ ਜਿਹੜੀ ਲਾਈਨਾਂ ਦੇ ਉੱਪਰ ਉੱਪਰ ਪਰਾਲੀ ਪੈਂਦੀ ਸੀ ਪਿਛਲੀ ਵਾਰੀ ਵੀ ਸਰਕਾਰ ਨੂੰ ਇਹ ਰਿਕਵੈਸਟ ਕਰਕੇ ਗਏ ਸੀ ਕਿ ਕਿਸਾਨਾਂ ਨੂੰ ਇੰਨਾ ਕੁ ਤਾਂ ਕਰਨ ਦਿਓ ਉਹਦੇ ਨਾਲ ਦੋਨੋਂ ਕੰਮ ਹੋ ਜਾਂਦੇ ਆ ਐਕਸਟਰਾ ਪ੍ਰਾਣੀ ਵੀ ਸਭ ਦਿੰਦੀ ਆ ਪੋਨੀ ਪੋਲੀ ਉੱਪਰ ਪਈ ਜਿਹਦੇ ਨਾਲ ਧੂਆ ਬਿਲਕੁਲ ਨਹੀਂ ਹੁੰਦਾ ਔਰ ਨਾਲ ਦੇ ਨਾਲ ਉਹ ਜਿਹੜੀ ਜ਼ਮੀਨ ਦੇ ਵਿੱਚ ਫਸਲ ਦੇ ਝੋਨੇ ਦੇ ਮੁੱਢ 'ਚ ਕੁੱਲੀ ਦੀ ਬਿਮਾਰੀ ਆਈ ਹੁੰਦੀ ਆ ਉਹ ਵੀ ਉਸ ਗਰਮੀ ਨਾਲ ਉਹ ਸੇਕ ਨਾਲ ਖਤਮ ਹੋ ਜਾਂਦੀ ਆ ਔਰ ਖੇਤ ਬਾਸ਼ਤੇ ਉਹ ਬਾਕੀ ਬਚੇ ਖਰਚੇ ਉਹਦੇ ਲਈ ਤਾਕਤ ਦਾ ਸਾਧਨ ਵੀ ਬਣ ਜਾਂਦੇ ਸੋ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿਸਾਨਾਂ ਦਾ ਦਰਦ ਪਹਿਚਾਣੋ ਕਿਸਾਨਾਂ ਦਾ ਦਰਦ ਵੀ ਸੁਣੋ ਤਾਂ ਕਿ ਕਿਸਾਨਾਂ ਦੇ ਨਾਲ ਸਰਕਾਰ ਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦਾ ਕੋਈ ਕਨਫਲिक्ट ਨਾ ਹੋਏ ਕਿਸਾਨ ਕਤਾਈ ਨਹੀਂ ਚਾਹੁੰਦੇ ਕਿਸੇ ਸਰਕਾਰ ਨਾਲ ਝਗੜਾ ਕਰੀਏ ਜਾਂ ਲੜੀਏ ਲੇਕਿਨ ਮਜਬੂਰੀਆਂ ਬਣਦੀਆਂ ਨੇ ਜਦੋਂ ਸਾਡੀ ਕੋਈ ਸੁਣਦਾ ਹੀ ਨਹੀਂ ਐਂਜ ਕੀ ਦਾ